ਹਾਂਜੀ ਸਰ, ਅੱਜ ਜਿਹੜਾ ਨਾਕਾ ਲਾਇਆ ਸੀਗਾ, ਕੀ ਹੈ ਜੀ ਉਹਦਾ ਸਾਰਾ?
ਅੱਜ ਪੂਰੇ ਡਿਸਟ੍ਰਿਕਟ ਦੇ ਵਿੱਚ Inter-State ਔਰ ਇੰਟਰ ਡਿਸਟ੍ਰਿਕਟ ਨਾਕੇਬੰਦੀ ਕਰਕੇ ਅਸੀਂ ਚੈਕਿੰਗ ਕੀਤੀ ਜਾ ਰਹੀ ਹੈ। ਸ਼ੱਕੀ ਵਿਅਕਤੀਆਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਔਰ ਪਾਇਸ ਰਾਹੀਂ ਜਿਹੜੇ ਵੀ ਵਿਅਕਤੀ ਲੰਘਦੇ ਆ ਜਾਂ ਚੈੱਕ ਕੀਤੇ ਜਾਂਦੇ ਆ, ਉਹਨਾਂ ਦੀ ਅਸੀਂ ਚੈਕਿੰਗ ਕੀਤੀ ਹੈ। ਔਰ ਇਸ ਤਰ੍ਹਾਂ ਹੀ ਸਾਡੇ ਇੱਕ ਮੰਗੂਵਾਲ ਔਰ ਚੱਕ ਸਾਧੂ Inter-State ਨਾਕਾ ਹੈ ਤੇ ਕਾਫੀ ਅਸੀਂ ਵਹੀਕਲਾਂ ਦੇ ਚਲਾਨ ਕੀਤੇ ਔਰ ਚੈਕਿੰਗ ਕੀਤੀ ਜਾ ਰਹੀ ਹੈ।
ਸਰ, ਕੋਈ ਮੈਸੇਜ ਦੇਣਾ ਚਾਹੁੰਦੇ ਯਾਤਰੀਆਂ ਨੂੰ ਜੀ?
ਇਸ ਤੋਂ ਇਲਾਵਾ ਇੱਕ ਮਾਤਾ ਚਿੰਤਪੁਰਨੀ ਦਾ ਮੇਲਾ ਸਟਾਰਟ ਹੋਣ ਜਾ ਰਿਹਾ। ਮੇਰੀ ਯਾਤਰੀਆਂ ਨੂੰ ਇਹੀ ਬੇਨਤੀ ਹੈ ਕਿ ਜੋ ਵੀ ਯਾਤਰੀ ਮਾਤਾ ਚਿੰਤਪੁਰਨੀ ਦੇ ਦਰਸ਼ਨ ਵਾਸਤੇ ਜਾ ਰਿਹਾ, ਉਹਨੂੰ ਇਹੀ ਹੈ, ਇੱਕ ਤਾਂ ਪਲਾਸਟਿਕ ਯੂਜ਼ ਨਾ ਕਰਨ ਔਰ ਜਿੱਥੇ ਵੀ ਲੰਗਰ ਲੱਗਦੇ ਆ, ਮਾਤਾ ਦੇ ਰਸਤੇ ਵਿੱਚ ਲੰਗਰ ਲੱਗਦੇ ਆ, ਔਰ ਸਾਈਡ ਤੇ ਖੜ੍ਹ ਕੇ ਆਪੋ ਆਪਣਾ ਲੰਗਰ ਛਕਣ। ਔਰ ਪਲਾਸਟਿਕ ਜਿਹੜਾ ਆ, ਲੰਗਰ ਵਾਲਿਆਂ ਵਾਸਤੇ ਮੇਰੀ ਇਹ ਅਪੀਲ ਆ ਵੀ ਲੰਗਰ ਵਾਸਤੇ ਪਲਾਸਟਿਕ ਯੂਜ਼ ਨਾ ਕਰਨ।